ਸੱਚੀ ਕਾਲ ਜੀ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਡੇ ਚੁਣੇ ਹੋਏ ਨਮਾਇंदे ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅਨ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ 'ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸੀ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਹਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਕਿ ਅੱਜ ਇਹ ਬੰਦਾ ਜੇ ਇਹਨੂੰ ਸਿਕਿਉਰਿਟੀ ਮਿਲੀ ਹੁੰਦੀ ਤਾਂ ਜੀਉਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਤੇ ਜਿੱਥੋਂ ਦੇ ਆਪ ਲਾਅਨ ਆਰਡਰ ਤੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਗੋਲੀ ਚੱਲ ਸਕਦੀ ਐ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਐ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਚਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾ ਨ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਏਡੇ ਨਾਜ਼ੁਕ ਹੋ ਗਏ ਕਿ ਕੋਈ ਕੰਟਰੋਲ ਫਰੋਤੀ ਟਾਰਗੇਟ ਕਿਲਿੰਗ ਹੂਚ 트ੈਜਡੀ ਇੰਟੈਲੀਜੈਂਸ ਦੇ ਦਫਤਰਾਂ ਤੇ ਅਟੈਕ ਸਿੱਧੂ ਬੂਸੇ ਵਾਲਾ ਮਰਡਰ ਮੈਂ ਗਿਣ ਲਿਖਣ ਲੱਗਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਸ ਥਿਸ ਦਾ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਦੀ ਅப்சਨਾ ਦੀ ਪੋਸਟਿੰਗ ਸਿਰਫ ਤੇ ਸਿਰਫ ਕੀ ਕੌਣ ਵੱਧ ਪੁਸ਼ਾਮਦੀਤ ਕਰਦਾ ਉਸ ਸਾਫ ਤੇ ਹੈ ਮੈਰਿਟ ਤੇ ਕੋਈ ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ ਅ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ অর ਦ ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ ਟਰਾਜੈਕ ਡੇ ਰੋਜ ਕਤਲੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਾਰਨਿੰਗ ਵੀ ਸੀ ਇੱਕ ਨਹੀਂ ਅਨੇਕਾਂ ਵਾਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲੈਪਸ ਹੈ ਫੇਲੀਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਅਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅਨ ਆਰਡਰ ਦੇ ਹਾਲਾਤ ਇਹਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਹਾਂ ਜਦ ਉਹਦੇ ਘਰ ਚ ਜਾ ਕੇ ਗੋਲੀ ਚਲਾਈਆਂ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਕਿ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤਾਂ ਜੀਉਂਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਿੱਥੋਂ ਦੇ ਆਪ ਲਾਅਨ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਐ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਐ ਕੁਛ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਚਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪ੍ਰਵਾਦ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਬਾਰਡਰ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਹੈ ਕਿ ਕੋਈ ਕੰਟਰੋਲ ਫਰੋਤੀ ਟਾਰਗੇਟ ਕਿਲਿੰਗ ਹੂਚ 트ੈਜਡੀ ਇੰਟੈਲੀਜੈਂਸ ਦੇ ਦਫ਼ਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮੈਂ ਲਿਸਟ ਗਿਣਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਜ਼ ਥਿਸ ਦ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕੀ ਅਫਸਰਾ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਖੁਸ਼ਾਮਦਿਤ ਕਰਦਾ ਉਸ ਹਿਸਾਬ ਤੇ ਹੈ ਮੈਰਿਟ ਤੇ ਕੋਈ ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ ਅ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ ਟਰਾਜੈਕ ਡੇ ਰੋਜ ਕਤਲ ਹੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਾਰਨਿੰਗ ਵੀ ਸੀ ਇੱਕ ਨਹੀਂ ਅਨੇਕਾ ਵਾਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲੀਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਸ ਅਹੁਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨਵਾਦ